ਕਿ ਪ੍ਰਵਾਸੀ ਲਫ਼ਜ਼ ਹੈ ਜਿਹੜਾ, ਉਹ ਆਪਾਂ ਉਹਨਾਂ ਨੂੰ ਕਹਾਂਗੇ ਜੀ ਆਊਟ ਆਫ ਕੰਟਰੀ ਨੇ।
ਹਾਂਜੀ ਹਾਂਜੀ।
ਠੀਕ ਹੈ, ਕਿਉਂਕਿ ਆਪਣਾ ਦੇਸ਼ ਇੱਕ ਹੈ। ਕੱਲ ਨੂੰ ਆਪਣੇ ਬੱਚੇ ਵੀ ਬਾਹਰ ਬੈਠੇ ਨੇ ਕੈਨੇਡਾ, ਅਮਰੀਕਾ, ਉਹ ਜਾਂ ਉਹ ਪ੍ਰਵਾਸ ਆ, ਜਾਂ ਕੋਈ ਨੇਪਾਲ ਤੋਂ ਆਪਣੇ ਇੱਧਰ ਆ ਕੇ ਕਰ ਰਿਹਾ, ਉਹ ਪ੍ਰਵਾਸ ਆ। ਇਹ ਤਾਂ ਇੱਕ ਆਪਣਾ ਦੇਸ਼ ਆ। ਇਸ ਕਰਕੇ ਵੀ ਉਹ ਚੀਜ਼ ਦੇ ਨਾਲ ਆ ਵੀ ਹਾਂ, ਇਹ ਆ ਵੀ ਆਪਣਾ ਪੰਜਾਬ ਦੇ ਜਿਹੜੇ ਮੇਨ ਆਪਣੇ ਮੁੰਡੇ ਨੇ, ਕੁੜੀਆਂ ਨੇ, ਨਵੀਂ ਜਨਰੇਸ਼ਨ ਆ,
ਉਹ ਜ਼ਿਆਦਾਤਰ ਪੰਜਾਬ ਵੱਲ ਪਲਾਨ ਕਰਨ।
ਫਿਰ ਉਹ ਪੰਜਾਬ ਵੱਲ ਸਰਕਾਰਾਂ ਨੂੰ ਦੇਖਣਾ ਚਾਹੀਦਾ ਜੀ।
ਬਿਲਕੁਲ ਜੀ, ਇਹ ਚੀਜ਼ ਤਾਂ ਸਰਕਾਰ
ਸਰਕਾਰਾਂ ਦੇਖਣਾ, ਵੈਰੀਫਾਈ ਕਰਨ।
ਕੈਨੇਡਾ ਜਾ ਕੇ ਲੇਬਰੀ ਕਰਦਾ ਹੈ, ਕੰਮ ਕਰਦਾ, ਇੱਥੇ ਆ ਕੇ ਕੰਮ ਕਰੇ, ਆਪਣੇ ਪੰਜਾਬ 'ਚ ਕਰੇ।
ਇੱਥੇ ਆ ਕੇ ਕੰਮ ਕਰੇ, ਉਹਨਾਂ ਨੂੰ ਉਹਨਾਂ ਨੂੰ ਇੱਥੇ ਕੰਮ ਨਹੀਂ ਮਿਲੂਗਾ ਤੇ ਉਹ ਆਪਣੇ ਆਪ ਜਾਣਗੇ। ਟਰਾਲੀਆਂ ਲਿਆ ਲਿਆ ਕੇ ਮੂਹਰੇ ਮੂਹਰੇ, ਹੁਣ ਦੇਖ ਲਓ ਤੁਸੀਂ ਲੇਬਰ ਦੀ ਕਿੰਨੀ, ਟ੍ਰੇਨਾਂ ਦੇ ਮੂਹਰੇ ਖੜਨਗੇ ਲੋਕ ਜਾ ਜਾ ਕੇ ਵੀ ਆਓ ਜੀ ਬੈਠੋ, ਤੁਹਾਨੂੰ ਰਹਿਣ ਨੂੰ ਵੀ ਜਗ੍ਹਾ ਦਿੰਦੇ ਆ, ਤੁਹਾਨੂੰ ਆਹ ਵੀ ਮਿਲੂ, ਤੁਹਾਨੂੰ ਆਹ ਵੀ ਮਿਲੂ। ਜਦ ਉਰੇ ਤਾਂ ਭਾਵੇਂ ਡੀਸੀ ਦੀ ਕੁਰਸੀ ਤੇ ਬਹਿੰਦਾ, ਪਰ ਉੱਥੇ ਨਹੀਂ।
ਨਹੀਂ, ਬਿਲਕੁਲ ਠੀਕ ਹੈ ਜੀ।
ਇਸ ਲਈ ਆਪਣੇ ਆਪ ਨੂੰ ਸਟਰੋਂਗ ਇੰਨਾ ਕਰ ਲਓ ਕਿ ਦੂਜੇ ਨੂੰ ਕੋਈ ਮੌਕਾ ਹੀ ਨਾ ਮਿਲੇ। ਠੀਕ ਹੈ, ਸਾਡੇ ਪਿੰਡ ਦੇ ਜਵਾਕ ਉੱਥੇ ਬੈਠੇ ਤਾਸਾਂ ਖੇਡਦੇ ਨੇ, ਜੇ ਉਹੀ ਉਹ ਕੰਮ ਆਪ ਕਰਨ, ਸਾਡੇ ਪਿੰਡ 'ਚ ਉਹਨਾਂ ਨੂੰ ਕੰਮ ਹੀ ਨਹੀਂ ਮਿਲੂ, ਆਪੇ ਵਗ ਜਾਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ SARANA ਸਵਾਗਤ ਕਰਦਾ। ਬਿਲਕੁਲ ਜੀ, ਪੰਜਾਬ ਵਿੱਚ ਇੱਕ ਮਸਲਾ ਬਹੁਤ ਹੀ ਭਖਿਆ ਹੋਇਆ ਹੈ ਕਿ ਪ੍ਰਵਾਸੀ ਨੂੰ ਕਿ ਪ੍ਰਵਾਸੀ ਪੰਜਾਬ 'ਚ ਰਹਿਣੇ ਚਾਹੀਦੇ ਨੇ ਕਿ ਨਹੀਂ। ਉਹ ਮਸਲਾ ਇਸ ਕਰਕੇ ਭਖਿਆ ਹੈ ਕਿਉਂਕਿ ਤੁਹਾਨੂੰ ਦੱਸ ਦਈਏ, ਹੁਸ਼ਿਆਰਪੁਰ 'ਚ ਇੱਕ ਕਾਂਡ ਹੋਇਆ ਸੀ ਜਿਸ ਨੂੰ ਲੈ ਕੇ ਅੱਜ ਇਹ ਮੁੱਦਾ ਬਣਿਆ ਹੈ। ਉਹ ਉਸੇ ਵਿਸ਼ੇ ਵਿੱਚ ਜਿਸ ਸ਼ਖਸ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ, ਗੱਲ ਕਰਾਂਗੇ। ਉਹ ਵੈਸੇ ਤਾਂ ਪੰਡਿਤ ਜੀ ਉਹਨਾਂ ਨੂੰ ਕਹਿੰਦੇ ਨੇ, ਪਰ ਤੁਸੀਂ ਬਹੁਤ ਚੰਗੀ ਤਰ੍ਹਾਂ ਉਹਨਾਂ ਤੋਂ ਵਾਕਫ ਹੋ। ਉਹ ਸੋਸ਼ਲ ਮੀਡੀਆ 'ਚ ਬਿਲਕੁਲ ਦਿਖਦੇ ਰਹਿੰਦੇ ਨੇ। ਸਾਡੇ ਨਾਲ ਲੱਕੀ ਪੰਡਿਤ ਮਲੇਰਕੋਟਲਾ ਵਾਲੇ, ਲਾਟਰੀ ਏਜੰਸੀ ਜਿਹਨਾਂ ਦੀ, ਉਹ ਸਾਡੇ ਨਾਲ ਮੁਲਾਕਾਤ ਹੀ। ਪੰਡਿਤ ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਹੋਰ ਸੁਣਾਓ, ਠੀਕ ਠਾਕ ਹੋ ਜੀ?
ਜੀ, ਕੀ ਕਹਿਣਾ ਚਾਹੋ? ਵਧੀਆ ਵਧੀਆ। ਪੰਡਿਤ ਕੀ ਕਹਿਣਾ?
ਕਹਿਣਾ ਤਾਂ ਜੀ ਪਹਿਲਾਂ ਤਾਂ ਦੇਖੋ ਪ੍ਰਵਾਸੀ ਨਾ ਕਹੋ, ਠੀਕ ਹੈ, ਕਿਉਂਕਿ ਪ੍ਰਵਾਸੀ ਲਫ਼ਜ਼ ਹੈ ਜਿਹੜਾ, ਉਹ ਆਪਾਂ ਉਹਨਾਂ ਨੂੰ ਕਹਾਂਗੇ ਜੀ ਆਊਟ ਆਫ ਕੰਟਰੀ ਨੇ।
ਹਾਂਜੀ ਹਾਂਜੀ।
ਠੀਕ ਹੈ, ਕਿਉਂਕਿ ਆਪਣਾ ਦੇਸ਼ ਇੱਕ ਹੈ, ਸਟੇਟ ਆ, ਰਾਜੇ ਨੇ, ਠੀਕ ਹੈ, ਉਹ ਆਪਣੇ ਇੱਕ ਭਰਾ ਹੀ ਨੇ। ਤੇ ਦੂਜੀ ਗੱਲ, ਜਿਹੜੀ ਹਰਕਤ ਹੋਈ ਆ, ਜਿਹੜੀ ਦੁਰਘਟਨਾ ਹੋਈ ਆ, ਉਹਦੇ ਪ੍ਰਤੀ ਸਾਡਾ ਜਿਹੜਾ ਉਹ ਆ ਵੀ ਜਿਹਨੇ ਕਰੀ ਆ ਗਲਤੀ ਇਹ, ਉਹਨੂੰ ਚੁਰਾਹੇ 'ਚ ਲਿਆ ਕੇ ਫਾਂਸੀ ਚੜਾਓ ਜਾਂ ਉਹਨੂੰ ਪਬਲਿਕ ਦੇ ਹਵਾਲੇ ਕਰ ਦਿਓ, ਆਪਦੇ ਆਪ ਨੂੰ ਸਜ਼ਾ ਦੇ ਦਾਂਗੇ, ਪਰ ਇੱਕ ਦੀ ਗਲਤੀ ਨਾਲ ਸਾਰੇ ਦੋਸ਼ੀ ਨਾ ਬਣਨ। ਦੇਖੋ ਪ੍ਰਵਾਸੀ ਨੇ ਜਾਂ ਆਪਾਂ ਕਹਿੰਦੇ ਨੇ ਪ੍ਰਵਾਸੀ, ਇੱਕ ਲਫ਼ਜ਼ ਲਾਤਾ ਪ੍ਰਵਾਸੀ, ਕੱਲ ਨੂੰ ਆਪਣੇ ਬੱਚੇ ਵੀ ਬਾਹਰ ਬੈਠੇ ਨੇ ਕੈਨੇਡਾ, ਅਮਰੀਕਾ, ਉਹ ਜਾਂ ਉਹ ਪ੍ਰਵਾਸ ਆ, ਜਾਂ ਕੋਈ ਨੇਪਾਲ ਤੋਂ ਆਪਣੇ ਇੱਧਰ ਆ ਕੇ ਕਰ ਰਿਹਾ, ਉਹ ਪ੍ਰਵਾਸ ਆ। ਇਹ ਤਾਂ ਇੱਕ ਆਪਣਾ ਦੇਸ਼ ਆ, ਹਿੰਦੁਸਤਾਨ ਇੰਡੀਆ ਇੱਕ ਦੇਸ਼, ਇੱਕ ਦੇਸ਼ 'ਚ ਆਪਾਂ ਪ੍ਰਵਾਸੀ ਨਹੀਂ ਕਹਿ ਸਕਦੇ।
ਕਹਿਣ ਦਾ ਮਤਲਬ ਕਿ ਜੇ ਅਗਰ ਹਿੰਦੁਸਤਾਨੀ ਹੈ ਅਸੀਂ ਤੇ ਅਸੀਂ ਪੰਜਾਬ ਵੀ ਰਹਿ ਸਕਦੇ ਹਾਂ, ਮਹਾਰਾਸ਼ਟਰ ਵੀ ਰਹਿ ਸਕਦੇ ਹਾਂ, ਉੱਤਰ ਪ੍ਰਦੇਸ਼ ਵੀ ਰਹਿ ਸਕਦੇ ਹਾਂ, ਬਿਹਾਰ ਵੀ ਰਹਿ ਸਕਦੇ ਹਾਂ।
ਹਾਂਜੀ, ਰਹਿ ਸਕਦੇ। ਦੇਖੋ ਹੁਣ ਵੀ ਆਪਣੇ ਬੰਦੇ ਪੰਜਾਬੀ ਬਿਹਾਰ 'ਚ ਵੀ ਬੈਠੇ ਨੇ ਜੀ, ਯੂਪੀ 'ਚ ਵੀ ਬੈਠੇ ਨੇ, ਉਹ ਇੱਦਾਂ ਨੇ, ਆਪਣੇ ਸਾਰੇ ਦੇਸ਼ 'ਚ ਇੱਕ ਗੁਲਦਸਤਾ ਬਣਿਆ ਹੋਇਆ। ਠੀਕ ਹੈ, ਇਸ ਕਰਕੇ ਵੀ ਉਹ ਚੀਜ਼ ਦੇ ਨਾਲ ਆ ਵੀ ਹਾਂ, ਇਹ ਆ ਵੀ ਆਪਣਾ ਪੰਜਾਬ ਦੇ ਜਿਹੜੇ ਮੇਨ ਆਪਣੇ ਮੁੰਡੇ ਨੇ, ਕੁੜੀਆਂ ਨੇ, ਨਵੀਂ ਜਨਰੇਸ਼ਨ ਆ, ਉਹ ਬਾਹਰ ਜਾ ਰਹੀ ਆ, ਕੈਨੇਡਾ ਅਮਰੀਕਾ ਜਾ ਰਹੀ ਆ, ਉਰੇ ਕੰਮ ਕੌਣ ਕਰੂਗਾ? ਠੀਕ ਹੈ, ਜੇ ਤੁਸੀਂ ਉਹਨਾਂ ਨੂੰ ਵੈਸੇ ਹੀ ਕਰਨਾ, ਉਹਨੂੰ ਤਰੀਕੇ ਨਾਲ ਖਤਮ ਕਰੋ। ਕਹਿੰਦੇ ਕਿ ਸਿਆਣੇ ਦੀ ਕਹਾਵਤ ਆ, ਜਿੱਦਾਂ ਤੁਸੀਂ ਆਪ ਕੰਮ ਕਰੋ, ਆਪ ਇੰਨੇ ਸਟਰੋਂਗ ਬਣ ਜਾਓ, ਉਹਨਾਂ ਨੂੰ ਲੋੜ ਹੀ ਨਾ ਪਵੇ।
ਪੰਡਿਤ ਜੀ, ਇੱਕ ਗੱਲ ਹੋਰ ਮਤਲਬ ਆਮ ਲੋਕ ਕਰ ਰਹੇ ਨੇ, ਹਾਲਾਂਕਿ ਜ਼ਿਆਦਾ ਲੋਕ ਨਹੀਂ ਕਰ ਰਹੇ, ਕੁਝ ਪਰਸੈਂਟੇਜ।
ਹਾਂਜੀ
ਉਹ ਕਹਿ ਰਹੇ ਨੇ ਕਿ ਇੱਥੇ ਪ੍ਰਵਾਸੀਆਂ ਨੇ ਆ ਕੇ ਬਿਜ਼ਨਸ ਸ਼ੁਰੂ ਕਰਤਾ, ਟਿੱਕੀ ਦੀ ਰੇਹੜੀ, ਹੋਰ ਬਰਗਰ ਦੀ ਰੇਹੜੀ, ਚਾਉਮਿਨ ਦੀ ਰੇਹੜੀ। ਹੁਣ ਪੰਜਾਬੀਆਂ ਕੋਲ ਤਾਂ ਲੋਕ ਹੁਣ ਜਾਂਦੇ ਨਹੀਂ, ਲੋਕ ਕਹਿੰਦੇ ਲੋਕ ਪ੍ਰਵਾਸੀਆਂ ਨੂੰ ਖਾਣ ਚੱਲ ਜਾਂਦੇ ਨੇ।
ਦੇਖੋ ਜੀ, ਮੈਂ ਉਹੀ ਗੱਲ ਦਾ ਜਵਾਬ ਦੇਣਾ। ਪਹਿਲਾ ਨੰਬਰ ਤਾਂ ਵੈਰੀਫਾਈ ਹੋਣਾ ਚਾਹੀਦਾ। ਲੋਕ ਕ੍ਰਾਈਮ ਕਰਕੇ ਜਿਹੜੇ ਆਉਂਦੇ ਨੇ ਉਰੇ, ਉਹਨਾਂ ਦੇ ਆਧਾਰ ਕਾਰਡ ਐਰਾ ਵਗੈਰਾ ਚੈੱਕ ਹੋਣੇ ਚਾਹੀਦੇ, ਵੈਰੀਫਾਈ ਕਰਨੇ ਚਾਹੀਦੇ ਨੇ। ਜਦ ਕੋਈ ਉਹਨਾਂ ਨੂੰ ਮਕਾਨ ਦਿੰਦਾ, ਦੁਕਾਨ ਕਿਰਾਏ ਤੇ, ਜਦ ਉਹਨਾਂ ਨੂੰ ਵੈਰੀਫਾਈ ਕਰਨਾ ਚਾਹੀਦਾ ਵੀ ਕ੍ਰਾਈਮ ਤਾਂ ਨਹੀਂ ਕਰਿਆ। ਵੈਸੇ ਕੋਈ ਇੱਕ ਬੰਦਾ ਉਰੇ ਸੱਠ ਸਾਲ ਹੋ ਗਏ ਉਹਨੂੰ, ਚਾਲੀ ਸਾਲ ਆ ਗਏ, ਬਾਲ ਬੱਚੇ ਉਹਨੇ ਉਰੇ ਜੰਮੇ ਨੇ, ਠੀਕ ਹੈ, ਉਹਦੇ ਬਾਲ ਬੱਚੇ ਪੰਜਾਬੀ ਬੋਲ ਰਹੇ ਨੇ, ਚਾਹੇ ਉਹ ਯੂਪੀ ਦਾ ਚਾਹੇ ਬਿਹਾਰ ਦਾ, ਠੀਕ ਹੈ, ਫਿਰ ਉਹਨੂੰ ਆਪਾਂ ਕਿੱਦਾਂ ਉਹ ਕਹਿ ਦਾਂਗੇ?
ਨਹੀਂ, ਇੱਕ ਚੀਜ਼ ਹੋਰ ਦੇਖੀ ਗਈ ਹੈ ਕਿ ਯੂਪੀ ਚੋਂ ਹੁਣ ਕ੍ਰਾਈਮ ਲੋਕ ਘਟਾ ਰਹੇ ਨੇ, ਜੋ ਉਹਨਾਂ ਦੇ ਮੁੱਖ ਮੰਤਰੀ ਨੇ ਉਹ ਘਟਾ ਰਹੇ, ਜਿਸ ਕਰਕੇ ਉੱਥੇ ਚੂੜੀ ਟਾਈਟ ਹੋ ਰਹੀ ਹੈ ਤੇ ਉੱਥੋਂ ਜਿਹੜੇ ਕ੍ਰਿਮੀਨਲ ਉਹ ਜ਼ਿਆਦਾਤਰ ਪੰਜਾਬ ਵੱਲ ਪਲਾਨ ਕਰ ਰਹੇ ਨੇ।
ਫਿਰ ਉਹ ਸਰਕਾਰਾਂ, ਹਾਂਜੀ, ਫਿਰ ਉਹ ਪੰਜਾਬ ਵਾਲੇ ਸਰਕਾਰਾਂ ਨੂੰ ਦੇਖਣਾ ਚਾਹੀਦਾ ਜੀ, ਸਰਕਾਰਾਂ ਦੇਖਣਾ, ਵੈਰੀਫਾਈ ਕਰਨ, ਠੀਕ ਹੈ।
ਬਿਲਕੁਲ ਜੀ, ਇਹ ਚੀਜ਼ ਸਰਕਾਰ
ਹੁਣ ਇੱਕ ਆਉਂਦੇ ਨੇ ਚਾਰ ਬੰਦੇ ਝੁੱਗੀ ਪਾ ਕੇ ਰਹਿਣ ਲੱਗ ਜਾਂਦੇ ਨੇ, ਉਹਨਾਂ ਨੂੰ ਕੋਈ ਪੁੱਛਦਾ ਜਾ ਕੇ? ਠੀਕ ਹੈ, ਜਿਹੜੇ ਮੂਹਰੇ ਲੀਡਰ ਹੁੰਦੇ ਨੇ ਜਾ ਕੇ ਵੋਟ ਬਣਾਏ ਹੁੰਦੇ ਨੇ ਆਪਣੇ ਵੋਟਾਂ ਦੇ ਲਾਲਚ ਨਾਲ।
ਨਹੀਂ ਪੰਡਤ ਜੀ, ਹੁਣ ਆਪਾਂ ਪੁਲ ਦੇਖ ਲਈਏ, ਰੋਡ ਦੇਖ ਲਈਏ, ਫੁੱਟਪਾਥ ਦੇਖ ਲਈਏ, ਉੱਥੇ ਬੜੇ ਲੋਕ ਸੁੱਤੇ ਹੁੰਦੇ ਨੇ ਤੇ ਉਹ ਹਾਂ ਉਹ ਕੋਈ ਵੈਰੀਫਿਕੇਸ਼ਨ ਨਹੀਂ ਹੁੰਦੀ।
ਹਾਂਜੀ, ਉਹਨਾਂ ਨੂੰ ਕੋਈ ਵੈਰੀਫਾਈ ਨਹੀਂ ਕਰਦਾ, ਠੀਕ ਹੈ। ਹਾਂ, ਕੱਲ ਨੂੰ ਕੋਈ ਘਟਨਾ ਹੋ ਜਾਊ ਫਿਰ ਬਹੁਤ ਕੁਛ ਹੋਣ ਲੱਗ ਜਾਂਦਾ।
ਮੈਂ ਪੰਡਤ ਜੀ, ਉਹਨਾਂ ਦਾ ਘਰ ਵੀ ਹੈ ਨਹੀਂ, ਉਹ ਤਾਂ ਥੱਲੇ ਹੀ ਸੁੱਤੇ ਹੁੰਦੇ ਨੇ।
ਹਾਂ, ਉਹਨਾਂ ਦਾ ਪਤਾ ਕਰਾਉਣਾ ਕਿਉਂ, ਰੀਜਨ।
ਗਲਤੀ ਕਿਹਦੀ ਹੈ?
ਗਲਤੀ ਸਰਕਾਰ ਦੀ, ਸਰਕਾਰਾਂ ਦੀ ਵੀ ਗਲਤੀ ਹੈ, ਦੂਜੀ ਗਲਤੀ ਆਪਣੀ ਵੀ ਆ, ਪੰਜਾਬੀਆਂ ਦੀ ਵੀ ਗਲਤੀ ਆ।
ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਇਹ ਵੈਰੀਫਿਕੇਸ਼ਨ
ਕਹਿਣਗੇ ਤਾਂ ਸਹੀ ਵੀ ਹਾਂ ਪੰਡਤ ਬੋਲਦਾ। ਬਾਈ ਜੀ ਆਪਾਂ ਕੰਮ ਕਰੋ ਉਰੇ ਪੰਜਾਬ 'ਚ। ਦੇਖੋ ਆਪਣੇ ਬੱਚੇ ਕੈਨੇਡਾ ਜਾ ਰਹੇ ਸੀ, ਕੈਨੇਡਾ ਵੱਲ ਕਿੰਨੀਆਂ ਫਲਾਈਟਾਂ ਗਈਆਂ ਨੇ ਭਰ ਭਰ ਕੇ, ਅੱਜ ਵੀ ਜਾ ਰਹੀਆਂ ਨੇ, ਤੇ ਲੋਕ ਮੁੜ ਕੇ ਵੀ ਆ ਰਹੇ ਨੇ ਮੁੰਡੇ ਵੀ, ਕੰਮ ਨਹੀਂ ਹੈਗਾ ਉੱਥੇ, ਆ ਰਹੇ ਨੇ ਕਿ ਨਹੀਂ ਮੁੜ ਕੇ?
ਠੀਕ ਹੈ?
ਜੇ ਆਪਾਂ ਉਰੇ ਆਪ ਹੀ ਇੰਨਾ ਕੰਮ ਕਰੀਏ, ਇੰਨੇ ਆਪਣੇ ਮੁੰਡੇ ਕੁੜੀਆਂ ਕੰਮ ਕਰਨ, ਉਹ ਆਪਣੇ ਰਾਜਾਂ ਦੇ ਵਿੱਚ ਆਉਣਗੇ, ਬਿਹਾਰ 'ਚ ਆਉਣਗੇ, ਯੂਪੀ 'ਚ ਆਉਣਗੇ, ਤਾਂ ਉਹ ਆਪਣੇ ਆਪ ਜਦੋਂ ਉਹਨਾਂ ਨੂੰ ਕੰਮ ਨਹੀਂ ਮਿਲੂ ਆਪਣੇ ਆਪ ਹੀ ਵਾਪਸ ਆ ਜਾਣਗੇ।
ਤੁਹਾਡਾ ਕਹਿਣ ਦਾ ਮਤਲਬ ਹੈ ਨੌਜਵਾਨ ਜਿਹੜਾ ਕੈਨੇਡਾ ਜਾ ਕੇ ਲੇਬਰੀ ਕਰਦਾ ਹੈ, ਕੰਮ ਕਰਦਾ, ਇੱਥੇ ਆ ਕੇ ਕੰਮ ਕਰੇ, ਆਪਣੇ ਪੰਜਾਬ 'ਚ ਕਰੇ।
ਇੱਥੇ ਆ ਕੇ ਕੰਮ ਕਰੇ, ਉਹਨਾਂ ਨੂੰ ਉਹਨਾਂ ਨੂੰ ਇੱਥੇ ਕੰਮ ਨਹੀਂ ਮਿਲੂਗਾ ਤੇ ਉਹ ਆਪਣੇ ਆਪ ਜਾਣਗੇ, ਕਿਉਂ ਆਉਣਗੇ?
ਇਹ ਇਹ ਗੱਲ ਵੀ ਠੀਕ ਹੈ, ਲੇਕਿਨ ਕਿਤੇ ਨਾ ਕਿਤੇ ਇੱਕ ਨਹੀਂ
ਠੀਕ ਹੈ ਨੀ? ਹੁਣ ਸੌ ਰੇਹੜੀ ਲਾਉਣ ਦੀ ਜਗ੍ਹਾ, ਸੌ ਰੇਹੜੀ ਦੇ ਵਿੱਚ ਸੌ ਬੰਦੇ ਆਪਣੇ ਪੰਜਾਬੀ ਰੇਹੜੀ ਲੱਗੀ ਹੋਈ ਆ, ਜਦ ਉੱਥੇ ਜਗ੍ਹਾ ਹੀ ਨਹੀਂ ਹੋਊਗੀ, ਉਹ ਆਪ ਹੀ ਦੋ ਦਿਨ ਦੇਖੂ, ਤਿੰਨ ਦਿਨ, ਉਹ ਆਪਣੇ ਘਰ ਨੂੰ ਵਗ ਜੂਗਾ ਜੀ।
ਹੂੰ ਅੱਛਾ, ਤੁਸੀਂ ਇਸ ਗੱਲ ਤੋਂ ਸਹਿਮਤ ਹੋ ਕਿ ਪ੍ਰਵਾਸੀਆਂ ਨੂੰ ਇੱਥੋਂ ਬਾਹਰ ਭੇਜਣਾ ਚਾਹੀਦਾ ਕਿ ਨਹੀਂ?
ਦੇਖੋ ਪ੍ਰਵਾਸੀਆਂ ਨੂੰ ਭੇਜਣਾ ਚਾਹੀਦਾ, ਆਪਣੇ ਰਾਜਿਆਂ ਨੂੰ ਨਹੀਂ ਭੇਜਣਾ ਚਾਹੀਦਾ। ਜੇ ਕੋਈ ਕ੍ਰਾਈਮਲ ਕ੍ਰਿਮੀਨਲ ਬੰਦਾ ਉਹਦੇ ਵੈਰੀਫਾਈ ਕਰਨੀ ਤੇ ਉਹਨੂੰ ਜੇਲ੍ਹ ਭੇਜਣਾ ਚਾਹੀਦਾ।
ਚਲੋ, ਜਿਹੜੇ ਯੂਪੀ, ਬਿਹਾਰ ਜਾਂ ਮਹਾਰਾਸ਼ਟਰ ਤੋਂ ਆਏ ਉਹਨਾਂ ਨੂੰ ਭੇਜਣਾ ਚਾਹੀਦਾ ਬਾਹਰ ਕਿ ਨਹੀਂ ਪੰਜਾਬ 'ਚ?
ਨਹੀਂ ਜੀ, ਮੈਂ ਨਹੀਂ ਕਹਿ ਰਿਹਾ, ਕ੍ਰਿਮੀਨਲ ਨੂੰ ਭੇਜਣਾ ਚਾਹੀਦਾ। ਬਾਕੀ ਆਪਣੇ ਭਾਈਚਾਰਾ ਸਾਰਾ ਠੀਕ ਹੈ। ਲੋਕਡਾਊਨ ਦੇ ਵਿੱਚ ਕਿਸੇ ਨੇ ਕੰਮ ਕਰਿਆ ਦੱਸੋ? ਲੋਕਡਾਊਨ ਦੇ ਵਿੱਚ ਮੈਂ ਪਿੰਡ ਦਾ ਰਹਿਣ ਵਾਲਾ, ਟਰਾਲੀਆਂ ਲਿਆ ਲਿਆ ਕੇ ਮੂਹਰੇ ਮੂਹਰੇ, ਹੁਣ ਦੇਖ ਲਓ ਤੁਸੀਂ ਲੇਬਰ ਦੇ ਕਿੰਨੇ ਟ੍ਰੇਨਾਂ ਦੇ ਮੂਹਰੇ ਖੜਨਗੇ ਲੋਕ ਜਾ ਜਾ ਕੇ ਵੀ ਆਓ ਜੀ ਬੈਠੋ, ਤੁਹਾਨੂੰ ਰਹਿਣ ਨੂੰ ਵੀ ਜਗ੍ਹਾ ਦਿੰਦੇ ਆ, ਤੁਹਾਨੂੰ ਆਹ ਵੀ ਮਿਲੂ, ਤੁਹਾਨੂੰ ਆਹ ਵੀ ਮਿਲੂ। ਜਦ
ਤੁਸੀਂ ਮਤਲਬ ਕਹਿੰਦੇ ਹੋ ਕਿ ਪ੍ਰਵਾਸ ਪ੍ਰਵਾਸੀ ਨਹੀਂ, ਜਿਹੜੇ ਦੂਸਰੇ ਪ੍ਰਦੇਸ਼ ਤੋਂ ਆਏ ਨੇ, ਬਿਹਾਰ, ਯੂਪੀ, ਕਿਤੋਂ ਵੀ ਆਏ ਨੇ, ਆਪਣੇ ਭਰਾ ਨੇ।
ਹਾਂ, ਉਹ ਆਪਣੇ ਭਾਈ ਨੇ। ਦੇਖੋ ਮੇਰੀ ਗੱਲ ਸੁਣੋ, ਕੱਲ ਨੂੰ ਆਪਣੇ ਬਿਹਾਰ ਬਿਹਾਰ ਦੇ ਵਿੱਚ ਆਪਣਾ ਕਿੱਡਾ ਤਖਤ ਆ, ਫਿਰ ਉਹ ਆਪਾਂ ਨੂੰ ਉੱਥੇ ਰੋਕ ਦੇਣਗੇ, ਕਹਿਣਗੇ ਤੁਸੀਂ ਜਾਣਾ ਨਹੀਂ। ਆਪਾਂ ਤਾਂ ਪਹਿਲਾਂ ਹੀ ਬੰਡੀਆਂ 'ਚ ਪਈ ਪਏ ਹਾਂ, ਕਿਉਂ ਪੈ ਰਹੇ ਹਾਂ? ਠੀਕ ਹੈ, ਜਿਹਨੇ ਗ- ਗਲਤੀ ਕਰੀ ਆ ਉਹਨੂੰ ਲਿਆਓ ਸਾਹਮਣੇ, ਤੁਸੀਂ ਨਹੀਂ ਜਾਂ ਕੋਈ ਨਹੀਂ ਪਬਲਿਕ ਜਾਂ ਮੈਂ, ਉਹ ਐਟੋਮੈਟਿਕ ਹਰਕਤ ਹੀ ਬਹੁਤ ਗੰਦੀ ਕਰੀ ਆ, ਐਟੋਮੈਟਿਕ ਉਹਨੂੰ ਕੀ ਨੂੰ ਕੱਲ੍ਹ ਕੱਲ੍ਹ ਨੂੰ ਉਹਨੂੰ ਫਾਂਸੀ ਮਿਲਣੀ ਚਾਹੀਦੀ ਆ, ਆਪਾਂ ਤਾਂ ਇਹ ਗੱਲ।
ਪਰ ਇੱਕ ਗੱਲ ਹੋਰ ਦੱਸਦਾ, ਕੁਝ ਕੱਟੜਪੰਥੀ ਲੋਕ ਪੰਜਾਬ 'ਚ ਜਿਹੜੇ ਨੇ, ਉਹ ਕਹਿ ਰਹੇ ਨੇ ਕਿ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ।
ਦੇਖੋ ਜੀ, ਉਹਨਾਂ ਦੀ ਸੋਚ ਉਹਨਾਂ ਨਾਲ ਸਹਿਮਤ ਆ, ਠੀਕ ਹੈ ਨੀ, ਉਹਨਾਂ ਦੀ ਕੋਈ ਸੋਚ ਹੋਊਗੀ। ਜੇਕਰ ਉਹਨਾਂ ਦੀ ਸੋਚ ਇਹ ਆ ਵੀ ਕੱਢਿਆ ਜਾਵੇ, ਆਪਾਂ ਉਹ ਆਪਣੇ ਲੋਕਾਂ ਨੂੰ, ਆਪਣੇ ਨੌਜਵਾਨ ਕੰਮ ਹੀ ਕਰਨ, ਉਹ ਆਪਦੇ ਆਪ ਹੀ ਨਿਕਲ ਜਾਣਗੇ।
ਬਿਲਕੁਲ ਸਹੀ ਗੱਲ ਹੈ। ਚਲੋ
ਠੀਕ ਹੈ, ਪਿੰਡ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਤੀਹ ਪੈਂਤੀ ਭਈਏ ਹੋਣਗੇ, ਠੀਕ ਹੈ। ਸਾਡੇ ਪਿੰਡ ਦੇ ਜਵਾਕ ਉੱਥੇ ਬੈਠੇ ਤਾਸਾਂ ਖੇਡਦੇ ਨੇ। ਜੇ ਉਹੀ ਉਹ ਕੰਮ ਆਪ ਕਰਨ, ਸਾਡੇ ਪਿੰਡ 'ਚ ਉਹਨਾਂ ਨੂੰ ਕੰਮ ਹੀ ਨਹੀਂ ਮਿਲੂ, ਆਪੇ ਵਗ ਜਾਣਗੇ।
ਅੱਛਾ, ਕੁਝ ਪ੍ਰਵਾਸੀਆਂ ਨਾਲ ਮੇਰੀ ਗੱਲ ਹੋਈ ਸੀ, ਉਹ ਇਹ ਕਹਿੰਦੇ ਨੇ ਜੇ ਅਸੀਂ ਚਲੇ ਗਏ ਤੇ ਪੰਜਾਬ ਸਰਵਾਈਵ ਨਹੀਂ ਕਰ ਪਾਊਗਾ।
ਬਾਈ ਜੀ, ਤੁਸੀਂ ਇਹ ਦੇਖੋ ਜਾ ਕੇ ਬੈਂਕਾਂ ਦੇ ਵਿੱਚ ਪੰਜਾਬੀ ਨਹੀਂ ਹੈਗਾ, ਯੂਪੀ ਬਿਹਾਰ ਦੇ ਲੋਕ ਜੌਬ ਕਰ ਰਹੇ ਨੇ।
ਉਹ ਜ਼ਿਆਦਾਤਰ ਆਈਪੀਐਸ ਵੀ ਬਾਹਰ ਤੋਂ ਆਏ ਨੇ, ਪੀਸੀਐਸ ਵੀ ਬਾਹਰ ਤੋਂ ਆਏ ਨੇ।
ਹਾਂ, ਬਾਹਰ ਤੋਂ ਆਏ ਨੇ, ਆਪਣੇ ਆਪਣੇ ਵਾਲੇ ਬੈਠੇ ਨੇ ਕੈਨੇਡਾ, ਅਮਰੀਕਾ। ਜੇ ਪੜ੍ਹ- ਦੇਖੋ, ਪੜ੍ਹਾਈ ਕਰੀ, ਪੈਸਾ ਖਰਚਿਆ, ਜਾ ਕੇ ਕੰਮ ਕੈਨੇਡਾ ਅਮਰੀਕਾ, ਕੰਮ ਤਾਂ ਇਹੀ ਕਰ ਰਹੇ ਨੇ ਕਿ ਉੱਥੇ ਕਿਹੜਾ ਕੋਈ ਡੀਸੀ ਦੀ ਕੁਰਸੀ ਤੇ ਬੈਠਾ।
ਬਿਲਕੁਲ ਜੀ, ਬਿਲਕੁਲ। ਨਹੀਂ, ਬਿਲਕੁਲ ਠੀਕ ਹੈ ਜੀ।
ਉਰੇ ਤਾਂ ਭਾਵੇਂ ਡੀਸੀ ਦੀ ਕੁਰਸੀ ਤੇ ਬੈਠਾ, ਪਰ ਉੱਥੇ ਨਹੀਂ। ਇਸ ਲਈ ਆਪਣੇ ਆਪ ਨੂੰ ਸਟਰੋਂਗ ਇੰਨਾ ਕਰ ਲਓ ਕਿ ਦੂਜੇ ਨੂੰ ਕੋਈ ਮੌਕਾ ਹੀ ਨਾ ਮਿਲੇ।
ਤੇ ਕੀ ਕਹਿਣਾ ਚਾਹੋਗੇ ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀ ਨੂੰ ਇਹ ਕਹਿਣਾ ਵੀ ਦੇਖੋ, ਜੇਕਰ ਆਪਣੇ ਘਰ ਦੇ ਵਿੱਚ ਇੱਕ ਨੌਜਵਾਨ ਨੇ ਬਾਹਰ ਦੀ ਜਾਣ ਦੀ ਬਜਾਏ ਆਪਣੇ ਘਰ ਦੇ ਵਿੱਚ ਰਹਿ ਕੇ ਕੰਮ ਕਰੋ, ਜ਼ਿਆਦਾ ਆਪਣਾ ਪੰਜਾਬ ਦੇ ਵਿੱਚ ਆਪਦੇ ਆਪਦੇ ਪਿੰਡਾਂ ਦਾ ਇੱਕ ਉਹ ਬਣਾ ਲਓ ਵੀ ਆਪਣੇ ਪਿੰਡ 'ਚ ਆਪਣੇ ਆਹ ਕੰਮ ਕਰਨਾ, ਬਾਹਰਲੇ ਬੰਦੇ ਨੂੰ ਲੋੜ ਹੀ ਨਹੀਂ ਪਊ, ਜਦ ਉਹਨੂੰ ਕੰਮ ਹੀ ਨਹੀਂ ਮਿਲੂਗਾ ਆਪੇ ਭੁੱਖਾ ਮਰਦਾ ਭੱਜੂ ਵੀਰੇ।
ਮਿਹਰਬਾਨੀ, ਤੁਸੀਂ ਸਾਡੇ ਨਾਲ ਗੱਲ ਕੀਤੀ।
ਠੀਕ ਹੈ ਜੀ।
ਬਿਲਕੁਲ ਜੀ, ਇਹ ਮਲੇਰਕੋਟਲਾ ਲੱਕੀ ਪੰਡਿਤ ਜੀ ਸੀ ਜਿਨ੍ਹਾਂ ਨੇ ਕਿਹਾ ਹੈ ਕਿ ਠੀਕ ਹੈ, ਤੁਸੀਂ ਆਪਣੇ ਆਪ ਨੂੰ ਇੰਨਾ ਸਟਰੋਂਗ ਬਣਾਓ, ਤੁਸੀਂ ਕੰਮ ਕਰੋ। ਅਗਰ ਰਹੀ ਪੰਜਾਬ, ਤੇ ਪੰਜਾਬ ਕਿੱਥੇ? ਹਿੰਦੁਸਤਾਨ। ਤੇ ਜਿਹੜਾ ਹਿੰਦੁਸਤਾਨ 'ਚ ਰਹਿੰਦਾ ਪੰਜਾਬ ਉਹਦਾ ਵੀ ਹੈ, ਜਿਹੜਾ ਹਿੰਦੁਸਤਾਨ 'ਚ ਰਹਿੰਦਾ ਯੂਪੀ ਉਹਦਾ ਵੀ ਹੈ, ਜਿਹੜਾ ਹਿੰਦੂ ਹਿੰਦੁਸਤਾਨ 'ਚ ਰਹਿੰਦਾ ਮਹਾਰਾਸ਼ਟਰ ਉਹਦਾ ਵੀ ਹੈ। ਪ੍ਰਦੇਸ਼ ਇੱਕ ਵੱਖਰੀ ਗੱਲ ਹੈ, ਪਰ ਅਸੀਂ ਹਿੰਦੁਸਤਾਨੀ ਹਾਂ। ਜੇ ਅਗਰ ਇਸ ਹਿੰਦੁਸਤਾਨੀ ਸਾਨੂੰ ਅਧਿਕਾਰ ਹੈ, ਅਸੀਂ ਹਰ ਜਗ੍ਹਾ ਰਹਿ ਸਕਦੇ ਹਾਂ। ਪੰਡਿਤ ਜੀ ਨੇ ਕਿਹਾ ਜਿਹਨੇ ਕ੍ਰਾਈਮ ਕੀਤਾ, ਜੋ ਕ੍ਰਿਮੀਨਲ ਹੈ, ਉਹਨੂੰ ਕਾਨੂੰਨ ਦੇ ਤਹਿਤ ਸਜ਼ਾ ਮਿਲਣੀ ਚਾਹੀਦੀ ਹੈ। ਇੱਕ ਬੰਦੇ ਨੇ ਅਗਰ ਗਲਤੀ ਕੀਤੀ ਹੈ, ਉਹਦੀ ਸਜ਼ਾ ਸਭ ਨੂੰ ਨਹੀਂ ਮਿਲਣੀ ਚਾਹੀਦੀ। ਜਿੱਦਾਂ ਕਿ ਚੁਰਾਸੀ ਦਾ ਦੰਗਾ ਜਦੋਂ ਹੋਇਆ ਸੀ, ਇੱਕ ਬੰਦੇ ਨੇ ਗਲਤੀ ਕੀਤੀ ਸੀ ਤੇ ਜਿਹੜੇ ਵੀ ਪੰਜਾਬੀ ਯੂਪੀ, ਬਿਹਾਰ ਜਾਂ ਦੂਰ ਰਹਿੰਦੇ ਸੀ, ਉਹ ਉਦੋਂ ਦੰਗੇ ਦੀ ਚਪੇਟ 'ਚ ਆਏ ਸੀ। ਮਿਹਰਬਾਨੀ ਪੰਡਿਤ ਜੀ, ਤੁਸੀਂ ਸਾਡੇ ਨਾਲ ਗੱਲ ਕੀਤੀ। ਜਦੋਂ ਪ੍ਰੋਗਰਾਮ ਚੱਲੂਗਾ ਆਪਣੀ ਵਿਚਾਰਧਾਰਾ ਸਾਂਝੀ ਕਰਿਓ। ਸਤਿ ਸ਼੍ਰੀ ਅਕਾਲ।